ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ dev INDER SINGH। ਦੋਸਤੋ, punjab ਦੇ ਵਿੱਚੋਂ ਪੰਜਾਬੀਆਂ ਦਾ ਵਿਦੇਸ਼ਾਂ ਦੇ ਵਿੱਚ ਜਾ ਕੇ ਬਸਣਾ ਇੱਕ ਹੁਣ ਬੜੀ ਹੀ ਆਮ ਜਿਹੀ ਗੱਲ ਬਣ ਚੁੱਕੀ ਹੈ, ਬੜਾ ਹੀ ਆਮ ਜਿਹਾ ਇਹ ਵਰਤਾਰਾ ਆ। ਤੇ ਪਹਿਲਾਂ ਪੁਰਾਣੇ ਸਮਿਆਂ ਦੇ ਵਿੱਚ ਬਹੁਤ ਸਾਰੇ ਲੋਕ ਜਿਹੜਾ ਵਿਜ਼ਟਰ ਵੀਜ਼ੇਸ ਦੇ ਉੱਤੇ ਆਉਂਦੇ ਹੁੰਦੇ ਸੀ ਜਾਂ ਵੈਸੇ ਵੀਜ਼ਾ ਲੱਗ ਕੇ ਆਉਂਦੇ ਸੀ ਜਾਂ ਡੋਂਕੀ ਦੇ ਰਾਹ ਥਾਣੀ ਆਉਂਦੇ ਸੀ, ਪਰ ਪਿਛਲੇ ਕੁਝ ਕੁ ਸਾਲਾਂ ਤੋਂ, ਹੁਣ ਤਾਂ ਇਹਨੂੰ ਵੀ ਵੈਸੇ ਲੰਬਾ ਟਾਈਮ ਹੀ ਹੋ ਗਿਆ ਜਦੋਂ ਦਾ ਇਹ ਸਾਰਾ ilets ਵਾਲਾ ਜਿਹੜਾ ਦੌਰ ਦੌਰਾ ਸ਼ੁਰੂ ਹੋਇਆ, 2005-6 ਦੇ ਵਿੱਚ ਮੈਨੂੰ ਲੱਗਦਾ ਇਹਦੀ ਸ਼ੁਰੂਆਤ ਹੋਈ ਆ। ਤੇ punjabi ਵਿਦਿਆਰਥੀਆਂ ਦਾ ਬਾਹਰ ਆ ਕੇ ਬਸਣਾ ਵੀ ਬੜੀ ਹੀ ਆਮ ਜਿਹੀ ਗੱਲ ਹੈ ਤੇ punjabi ਵਿਦਿਆਰਥੀਆਂ ਦਾ ਇਸ ਰੂਟ ਨੂੰ ਵੀਜ਼ਾ ਲੈਣ ਦੇ ਲਈ ਹੀ ਵਰਤਣਾ, ਇਹ ਵੀ ਬੜਾ ਆਮ ਜਿਹਾ ਵਰਤਾਰਾ ਸਾਨੂੰ ਨਜ਼ਰ ਆਉਂਦਾ ਕਿ ਬਹੁਤ ਸਾਰੇ ਜਿਹੜੇ ਸਾਡੇ ਵਿਦਿਆਰਥੀ ਆ, ਇਹ ਅਕਸਰ ਇਲਜ਼ਾਮ ਲੱਗਦਾ ਕਿ ਉਹ ਵੀਜ਼ਾ ਜਿਹੜਾ ਲੈ ਲੈਂਦੇ ਆ ਵਿਦਿਆਰਥੀਆਂ ਦਾ, ਵਿਦਿਆਰਥੀ ਵੀਜ਼ਾ ਲੈ ਕੇ ਤੇ ਉਹ ਬਾਹਰ ਜਦੋਂ ਵਿਦੇਸ਼ਾਂ ਦੇ ਵਿੱਚ UK, Canada, Australia ਜਿੱਥੇ ਵੀ ਆ ਜਾਂਦੇ ਆ, ਉਸ ਤੋਂ ਬਾਅਦ ਉਹਨਾਂ ਦਾ ਜ਼ਿਆਦਾ ਜਿਹੜਾ ਉਹਨਾਂ ਦਾ ਹੁੰਦਾ ਵੀ ਅਸੀਂ ਨੌਕਰੀ ਹਾਸਲ ਕਰ ਲਈਏ, ਅਸੀਂ ਕੋਈ ਜੌਬ ਦੇ ਲੱਗ ਜਾਈਏ, ਤੇ ਇੰਸਟੈਡ ਆਫ ਕਾਲਜ ਯੂਨੀਵਰਸਿਟੀ ਦੇ ਜਾਣ ਦੀ ਬਜਾਏ ਉਹ ਨੌਕਰੀਆਂ ਵੱਲ ਨੂੰ ਹੋ ਤੁਰਦੇ ਆ ਤੇ ਉਸ ਤੋਂ ਬਾਅਦ PR ਵਗੈਰਾ ਜੋ ਵੀ ਆਪਣਾ ਪੱਕੇ ਤੌਰ ਤੇ ਅਸੀਂ ਇਸ ਮੁਲਕ ਦੇ ਵਿੱਚ ਵਸ ਜਾਈਏ, ਅਕਸਰ ਕਿਹਾ ਜਾਂਦਾ। ਤੇ ਇਹਦੇ ਵਿੱਚ ਪੂਰੀ ਤਰ੍ਹਾਂ ਕੋਈ ਜਿਹੜਾ ਅਨਫੈਕਚੁਅਲ ਗੱਲ ਵੀ ਇਹ ਹੈ ਨਹੀਂ ਗੀ, ਇੱਦਾਂ ਹੁੰਦਾ ਵੀ ਆਪਾਂ ਦੇਖਦੇ ਹਾਂ ਬਹੁਤ ਸਾਰੇ ਸਾਡੇ ਤੁਹਾਡੇ ਸਾਰਿਆਂ ਦੇ ਵੀ ਸੱਜਣ ਮਿੱਤਰ ਇੱਦਾਂ ਦੇ ਹੋਣੇ ਹੀ ਆ ਜਿਨ੍ਹਾਂ ਨੇ ਇਸ ਰੂਟ ਦੀ ਵਰਤੋਂ ਕੀਤੀ ਤੇ ਇੱਥੇ ਆ ਕੇ ਉਹ ਕੰਮਕਾਰਾਂ ਦੇ ਵਿੱਚ ਵਿਅਸਤ ਹੋ ਗਏ। ਐਂਡ ਇਹ ਤਾਂ ਹੁਣ ਉੱਥੇ ਜਦੋਂ ਇਹ ਅਕਸਰ ਹੀ ਗੱਲ ਉੱਠਦੀ ਵੀ ਆ ਕਿ ਜਦੋਂ ਵੀਜ਼ਾ ਦੇਣ ਦਾ ਟਾਈਮ ਹੁੰਦਾ ਉਦੋਂ ਵੀ ਉੱਥੇ ਵੀ ਇਹ ਦੇਖਿਆ ਜਾਣਾ ਚਾਹੀਦਾ ਕਿ ਕਈ ਵਿਦਿਆਰਥੀ ਵੀ ਉਹ ਕਿੱਦਾਂ ਉੱਥੇ ਜਾ ਕੇ ਪੜ੍ਹਾਈ ਕਰਨਗੇ ਜੇ ਉਹਨਾਂ ਨੂੰ ਲੈਂਗੁਏਜ ਦੀ ਪ੍ਰੋਬਲਮ ਆ ਰਹੀ ਆ ਤਾਂ। ਸੋ ਪਰ ਚਲੋ ਇਹ ਲਗਾਤਾਰ ਗੱਲ ਆਉਂਦੀ ਰਹਿੰਦੀ ਆ। ਪਰ ਅੱਜ ਇੰਡੀਅਨ ਐਕਸਪ੍ਰੈਸ ਦੀ ਇੱਕ ਰਿਪੋਰਟ ਸ਼ਾਇਆ ਹੋਈ ਆ ਜੀ, ਉਹਦੇ ਵਿੱਚ ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਕੈਨੇਡਾ ਦੇ ਵਿੱਚ ਕਾਫੀ ਵੱਡੀ ਗਿਣਤੀ ਦੇ ਵਿੱਚ ਵਿਦਿਆਰਥੀ ਨੇ ਜਿਨ੍ਹਾਂ ਦਾ ਕੋਈ ਥੋਹ ਪਤਾ ਨਹੀਂ ਲੱਗ ਰਿਹਾ, ਜਿਹੜੇ ਇੰਟਰਨੈਸ਼ਨਲ ਸਟੂਡੈਂਟਸ ਨੇ ਕੈਨੇਡਾ ਦੇ ਵਿੱਚ ਗਏ ਨੇ, ਪਰ ਉਹ ਨਾ ਤਾਂ ਯੂਨੀਵਰਸਿਟੀਆਂ ਦੇ ਵਿੱਚ ਦਿਸਿਆ ਨਾ ਕਾਲਜਾਂ ਦੇ ਵਿੱਚ ਦਿਸਿਆ, ਤੇ ਉਹ ਕਾਫੀ ਵੱਡਾ ਅੰਕੜਾ ਆ। ਤੇ ਉਸ ਵੱਡੇ ਅੰਕੜੇ ਦੇ ਵਿੱਚੋਂ ਇੱਕ ਬਹੁਤ ਵੱਡਾ ਅੰਕੜਾ ਭਾਰਤੀ ਵਿਦਿਆਰਥੀਆਂ ਦਾ ਆ। ਹਾਲਾਂਕਿ punjab ਦੇ ਸਟੂਡੈਂਟਸ ਕਿੰਨੇ ਆ ਇਸ ਗੱਲ ਦਾ ਕੋਈ ਸਪੈਸੀਫਿਕਲੀ ਜ਼ਿਕਰ ਨਹੀਂ ਹੈਗਾ, ਪਰ ਆਪਾਂ ਸਾਰੇ ਇਹ ਗੱਲ ਸਮਝ ਸਕਦੇ ਹਾਂ ਕਿ ਪੰਜਾਬੀਆਂ ਦਾ ਅੰਕੜਾ ਵੀ ਕਾਫੀ ਜ਼ਿਆਦਾ ਇਹਦੇ ਵਿੱਚ ਹੋਣਾ, ਕਿਉਂਕਿ ਜਿਵੇਂ ਮੈਂ ਕਿਹਾ ਕਿ ਆਪਾਂ ਆਮ ਤੌਰ ਤੇ ਸਾਡੇ ਯਾਰਾਂ ਦੋਸਤਾਂ ਦੇ ਵਿੱਚ, ਰਿਸ਼ਤੇਦਾਰਾਂ ਦੇ ਵਿੱਚ ਇੱਧਰ ਉੱਧਰ ਸਾਨੂੰ ਪਤਾ ਲੱਗਦਾ ਰਹਿੰਦਾ ਕਿ ਕਾਫੀ ਵਿਦਿਆਰਥੀ ਜਿਹੜਾ, ਜਾਂ ਕਹਿ ਲਓ ਕਿ ਕਾਫੀ ਸਾਡੇ ਸੱਜਣ ਮਿੱਤਰ ਜਿਹੜਾ ਵਿਦਿਆਰਥੀ ਵੀਜ਼ੇ ਦੀ ਵਰਤੋਂ ਕਰਕੇ ਇੱਥੇ ਪਹੁੰਚੇ ਜ਼ਰੂਰ ਨੇ, ਪਰ ਉਹ ਆਪਣੇ ਹੋਰ ਕੰਮਾਂ ਕਾਰਾਂ ਦੇ ਵਿੱਚ ਵਿਅਸਤ ਹੋ ਗਏ। ਸੋ ਉਹਦੇ ਲਈ ਵੱਖ-ਵੱਖ ਆਰਗੂਮੈਂਟਸ ਨੇ, ਆਪਾਂ ਕਿਸੇ ਦੀ ਕੋਈ ਪਰਸਨਲ ਜ਼ਿੰਦਗੀ ਤੇ ਕੋਈ ਕਮੈਂਟ ਨਹੀਂ ਕਰਨਾ ਚਾਹੁੰਦੇ, ਪਰ ਇਹ ਵਰਤਾਰਾ ਜਿਹੜਾ ਇਹ ਹੁਣ ਪੂਰੀ ਦੁਨੀਆ ਦੇ ਵਿੱਚ ਇਹਦੇ ਤੇ ਗੱਲ ਵੀ ਹੋ ਰਹੀ ਆ। ਤੇ ਖਾਸ ਕਰਕੇ ਜਿਹੜਾ ਇਹ ਵੈਸਟਰਨ ਵਰਲਡ ਆ, ਜਿਹੜਾ ਇਹ ਪੱਛਮੀ ਮੁਲਕਾਂ ਦੇ ਵਿੱਚ ਜਿੱਥੇ ਅਸੀਂ ਆ ਕੇ ਵੱਸਦੇ ਹਾਂ, ਇੱਥੇ ਦੀ ਪੋਲਿਟਿਕਸ ਦਾ ਇਸ ਸਮੇਂ ਇੱਕ ਮੇਨ ਮਸਲਾ ਬਣ ਚੁੱਕਾ ਜੀ ਇਮੀਗ੍ਰੇਸ਼ਨ। ਇੱਕ ਜਿਹਨੂੰ ਅਸੀਂ ਰਾਈਟ ਵਿੰਗ ਵਿਚਾਰਧਾਰਾ ਕਹਿੰਦੇ ਆ, ਜਿਹਨੂੰ ਡੋਨਲਡ ਟਰੰਪ ਨਾਲ ਜੋੜ ਕੇ ਤੁਸੀਂ ਦੇਖ ਸਕਦੇ ਆ, ਜਾਂ ਕੈਨੇਡਾ ਦੇ ਵਿੱਚ ਵੀ ਹੁਣ ਤਕਰੀਬਨ ਤੁਸੀਂ ਤੈਅ ਹੀ ਮੰਨੋ, ਟਰੂਡੋ ਨੇ ਵੀ ਅੱਜ ਕਹਿ ਦਿੱਤਾ ਕਿ ਮੈਂ ਚੋਣਾਂ ਨਹੀਂ ਲੜਨੀਆਂ, ਕੰਜ਼ਰਵੇਟਿਵ ਪਾਰਟੀ ਦੀ ਸਰਕਾਰ ਉੱਥੇ ਵੀ ਤੈਅ ਵਾਂਗ ਹੀ ਲੱਗਦੀ ਆ, ਬਾਕੀ ਤਾਂ ਚਲੋ ਚੋਣਾਂ ਦੇ ਵਿੱਚ ਕੁਝ ਵੀ ਉੱਤੇ ਥੱਲੇ ਹੋ ਸਕਦਾ ਹੁੰਦਾ। ਤੇ ਉੱਥੇ ਵੀ ਇਹ ਗੱਲ ਕਾਫੀ, ਤੁਹਾਨੂੰ ਪਤਾ ਜਿਹੜੇ ਕੈਨੇਡਾ ਦੇ ਵਾਸੀ ਇਸ ਸਮੇਂ ਮੇਰੇ ਨਾਲ ਜੁੜੇ ਹੋਣਗੇ ਉਹਨਾਂ ਨੂੰ ਪਤਾ ਕਿ ਕੈਨੇਡਾ ਦੇ ਵਿੱਚ ਲਗਾਤਾਰ ਇਹ ਗੱਲ ਹੋ ਰਹੀ ਆ ਕਿ ਬਾਹਰੋਂ ਆ ਕੇ ਬਹੁਤ ਸਾਰੇ ਲੋਕ ਸਾਡੇ ਇੱਥੇ ਬਸੇ ਨੇ। ਅਮਰੀਕਾ ਦੇ ਵਿੱਚ ਕਈ ਮੈਂ ਇੱਕ ਵਾਇਰ ਤੇ ਰਿਪੋਰਟ ਦੇਖ ਰਿਹਾ ਸੀਗਾ, ਇੰਡੀਅਨ ਜਿਹੜਾ ਵੱਡਾ ਮੀਡੀਆ ਆ, ਉਹਦੇ ਵਿੱਚ ਆਰਫਾ ਜਿਹੜਾ ਸ਼ੇਰ ਖਾਨਮ ਹੁਣੀ ਆ, ਉਹਨਾਂ ਨੇ ਨਾ ਇੱਕ ਰਿਪੋਰਟ ਸ਼ਾਇਆ ਕੀਤੀ ਆ। ਉਹਦੇ ਵਿੱਚ ਉਹ ਦੱਸਦੇ ਨੇ, ਰਿਪੋਰਟ ਤਾਂ ਖੈਰ ਉਹਨਾਂ ਨੇ ਕੀਤੀ ਸੀਗੀ ਕਿ ਕਿਵੇਂ ਡੋਨਲਡ ਟਰੰਪ ਨੇ ਭਾਰਤੀ ਪ੍ਰਧਾਨ ਮੰਤਰੀ ਨਰਿੰਦਰ modi, ਜਿਹੜੇ ਕਿ ਉਹਨਾਂ ਦੇ ਮਿੱਤਰ ਬਣਦੇ ਨੇ ਵੈਸੇ, ਉਹਨਾਂ ਨੂੰ ਉਹਨਾਂ ਨੇ ਸੱਦਿਆ ਨਹੀਂ, ਆਪਣੇ ਜਿਹੜਾ ਸਹੁੰ ਚੁੱਕ ਸਮਾਗਮ ਤੇ ਨਹੀਂ ਸੱਦਿਆ। ਜੈ ਸ਼ੰਕਰ ਉਹਨਾਂ ਨੇ India ਦੀ ਨੁਮਾਇੰਦਗੀ ਕਰਨੀ ਆ, ਬਾਕੀ ਹੋਰ ਬਹੁਤ ਸਾਰੇ ਲੀਡਰਾਂ ਨੂੰ ਡੋਨਲਡ ਟਰੰਪ ਨੇ ਆਪਣੇ ਇਸ ਜਿਹੜਾ 20 ਜਨਵਰੀ ਨੂੰ ਉਹਨਾਂ ਨੇ ਵਾਈਟ ਹਾਊਸ ਦੇ ਵਿੱਚ ਐਂਟਰ ਹੋਣਾ, ਸਹੁੰ ਚੁੱਕ ਸਮਾਗਮ ਕਹਿ ਲਈਏ ਆਪਾਂ ਇਹਨੂੰ, ਵੀ ਉਹਦੇ ਵਿੱਚ ਭਾਰਤੀ ਪ੍ਰਧਾਨ ਮੰਤਰੀ ਨੂੰ ਨਹੀਂ ਸੱਦਿਆ। ਈਵਨ ਦੋ ਕਿ ਇੰਡੀਅਨ ਪ੍ਰਾਈਮ ਮਿਨਿਸਟਰ ਉਹ ਆ ਜਿਨ੍ਹਾਂ ਨੇ ਪਿਛਲੀ ਵਾਰ ਇੱਕ ਤਰੀਕੇ ਦਾ ਚੋਣ ਪ੍ਰਚਾਰ ਹੀ ਕਰਤਾ ਸੀ ਡੋਨਲਡ ਟਰੰਪ ਦੇ ਨੂੰ ਲੈ ਕੇ ਕਿ ਅਬ ਕੀ ਬਾਰ ਟਰੰਪ ਸਰਕਾਰ। ਉਦੋਂ ਚੋਣਾਂ ਉੱਥੇ ਹੋਣੀਆਂ ਸੀ, ਬੜੀ ਇਹਨਾਂ ਤੇ ਤਨਕੀਦ ਵੀ ਆਈ ਸੀਗੀ ਕਿ ਜੇਕਰ ਤੁਸੀਂ ਡਿਪਲੋਮੈਟਿਕਲੀ ਦੇਖੋ ਕਿ ਕਿਸੇ ਵੀ ਦੂਸਰੇ ਮੁਲਕ ਦੇ ਪ੍ਰਧਾਨ ਮੰਤਰੀ ਨੂੰ ਕਿਸੇ ਵੀ ਹੋਰ ਮੁਲਕ 'ਚ ਜਾ ਕੇ ਇਦਾਂ ਨਹੀਂ ਕਰਨਾ ਚਾਹੀਦਾ। ਤੁਹਾਡੇ ਲਈ ਸਾਰਾ ਮੁਲਕ ਇੱਕੋ ਜਿਹਾ ਹੁੰਦਾ, ਤੁਹਾਡੇ ਲਈ ਉੱਥੇ ਦੀਆਂ ਪੋਲੀਟੀਕਲ ਪਾਰਟੀਆਂ ਦੇ ਹੱਕ ਦੇ ਵਿੱਚ ਜਾਂ ਵਿਰੋਧ ਦੇ ਵਿੱਚ ਤੁਹਾਨੂੰ ਨਹੀਂ ਜਾਣਾ ਚਾਹੀਦਾ। ਸੋ ਉਦੋਂ ਤਾਂ ਜਿਹੜਾ ਪ੍ਰਧਾਨ ਮੰਤਰੀ modi ਨੇ ਪ੍ਰਚਾਰ ਕੀਤਾ ਤੇ ਮਾੜੀ ਕਿਸਮਤ ਕਿ ਉਦੋਂ ਟਰੰਪ ਹੁਣੀ ਹਾਰ ਗਏ। ਇਸ ਵਾਰ ਅਮਰੀਕਨ ਚੋਣਾਂ ਤੋਂ ਪਹਿਲਾਂ ਪ੍ਰਧਾਨ ਮੰਤਰੀ modi ਉੱਥੇ ਗਏ ਤੇ ਇਹਨਾਂ ਨੇ ਇੱਕ ਚੰਗਾ ਕਦਮ ਇਹ ਚੁੱਕਿਆ ਕਿ ਕਿਸੇ ਵੀ ਨਾ ਰਾਸ਼ਟਰਪਤੀ ਨਾ ਟਰੰਪ ਦੇ ਨਾਲ ਇਹਨਾਂ ਨੇ ਮੁਲਾਕਾਤ ਨਹੀਂ ਕੀਤੀ, ਨਾ ਬਾਈਡਨ ਸਾਹਿਬ ਦੇ ਨਾਲ ਕੀਤੀ, ਤੇ ਇਸ ਵਾਰ ਟਰੰਪ ਹੁਣੀ ਜਿੱਤ ਗਏ। ਤੇ ਇਹ ਵੀ ਸਾਨੂੰ ਪਤਾ ਕਿ ਟਰੰਪ ਦਾ ਗੁੱਸਾ ਵੀ ਖਾਸਾ ਹੀ ਕਮਾਲ ਦਾ ਹੀ ਹੁੰਦਾ, ਤੇ ਇਹ ਵੀ ਲੱਗਦਾ ਵੀ ਸ਼ਾਇਦ ਹੋ ਸਕਦਾ ਡੋਨਲਡ ਟਰੰਪ ਨੂੰ ਇਸ ਗੱਲ ਤੇ ਕਰਕੇ ਉਹ ਜਿਹੜਾ ਗੁੱਸੇ ਹੋਣ ਵੀ ਭਾਈ ਮੈਂ ਨਹੀਂ ਜਿਹੜਾ modi ਨੂੰ ਸੱਦਣਾ। ਸੋ ਖੈਰ ਪ੍ਰਧਾਨ ਮੰਤਰੀ modi ਨੇ ਉਹਨਾਂ ਨੇ ਨਹੀਂ ਸੱਦਿਆ, ਪਰ ਇਹਨੂੰ ਲੈ ਕੇ ਨਾ ਵੈਸੇ ਚਲੋ ਕਿਉਂਕਿ India ਤੇ US ਦੇ ਮੀਡੀਆ ਦੇ ਉੱਤੇ ਜਾਂ ਇੰਡੀਅਨ US relations ਦੇ ਉੱਤੇ ਲਗਾਤਾਰ ਗੱਲਬਾਤ ਹੋ ਰਹੀ ਆ, ਸੋ ਇਹ ਵੀ ਖਬਰਾਂ ਬਾਰ-ਬਾਰ ਸਾਹਮਣੇ ਆਈਆਂ ਕਿ USA ਦੇ ਵਿੱਚ ਭਾਰਤੀ ਲੋਕਾਂ ਦਾ ਬਹੁਤ ਜ਼ਿਆਦਾ ਮਜ਼ਾਕ ਉਡਾਇਆ ਗਿਆ ਸੋਸ਼ਲ ਮੀਡੀਆ ਦੇ ਉੱਤੇ H1B visa ਨੂੰ ਲੈ ਕੇ। ਇੱਕ ਸਾਰੀ ਇਹ ਰੋਜ਼ ਜਦੋਂ ਸ਼ੁਰੂ ਹੋਈ ਆ ਕਿ ਬਹੁਤ ਸਾਰੇ ਜਿਹੜੇ ਟੈਕਨੀਕਲ ਡਿਪਾਰਟਮੈਂਟ ਹੈੱਡ ਕਰਦੇ ਨੇ, ਤੇ ਸੱਚੀ ਗੱਲ ਵੀ ਆ, ਭਾਰਤ ਦੇ ਸਾਊਥ India ਸਾਡਾ ਬਹੁਤ ਵੱਡੀ ਗਿਣਤੀ ਦੇ ਵਿੱਚ USA, UK, Canada ਵਰਗੇ ਮੁਲਕਾਂ ਦੇ ਵਿੱਚ ਜਾ ਕੇ ਉਹਨੇ ਇੱਥੇ ਦੀਆਂ ਜਿਹੜੀਆਂ ਟੈਕਨੀਕਲ ਇੰਡਸਟਰੀ ਦੇ ਵਿੱਚ ਉਹ ਆਪਣਾ ਪੂਰਾ ਦਬਦਬਾ ਬਣਾਇਆ ਹੋਇਆ, ਪਰ ਇਹਨੂੰ ਬੜਾ ਹੀ ਡਾਊਨਗ੍ਰੇਡ ਕੀਤਾ ਗਿਆ ਸੋਸ਼ਲ ਮੀਡੀਆ ਦੇ ਉੱਤੇ। ਸੋ ਇਹਨੂੰ ਜੇਕਰ ਤੁਸੀਂ ਆਲ ਟੂਗੇਦਰ ਸਾਰੀਆਂ ਚੀਜ਼ਾਂ ਨੂੰ ਜੋੜ ਕੇ ਦੇਖੋ, ਇਹਦੇ ਵਿੱਚ ਇੱਕ ਚੀਜ਼ ਨਜ਼ਰ ਆਉਂਦੀ ਆ ਕਿ ਹਾਲੀਆ ਸਮਿਆਂ ਦੇ ਵਿੱਚ ਬਾਹਰਲੇ ਮੁਲਕਾਂ ਦੇ ਵਿੱਚ ਇਹ ਲਗਾਤਾਰ ਗੱਲ ਚੱਲ ਰਹੀ ਆ, ਖਾਸ ਕਰਕੇ ਸੋਸ਼ਲ ਮੀਡੀਆ ਦੇ ਉੱਤੇ, ਕਿ ਵੀ ਬਾਹਰੋਂ ਬਹੁਤ ਲੋਕ ਆ ਕੇ ਸਾਡੇ ਵੱਸ ਰਹੇ ਨੇ, ਤੇ ਇਹਦੇ ਵਿੱਚ ਏਸ਼ੀਅਨ ਭਾਈਚਾਰਾ ਤੇ ਉਹਨਾਂ ਦੇ ਵਿੱਚ ਓਬਵੀਅਸਲੀ ਅਸੀਂ ਇੰਡੀਅਨ ਤੇ punjabi ਖਾਸ ਕਰਕੇ ਆਉਂਦੇ ਆ, ਤੇ ਨਾਲ ਦੀ ਨਾਲ ਫਿਰ ਚਾਈਨੀਜ਼ ਜਾਂ ਬਾਕੀ ਸਾਰੇ ਵੀ ਆਉਂਦੇ ਨੇ, ਪਰ ਉਹ ਲਗਾਤਾਰ ਜਿਹੜੇ ਕਹਿ ਲਓ ਕਿ ਵਾਈਟ ਲੋਕ ਨੇ ਉਹ ਇਹ ਗੱਲ ਕਹਿ ਰਹੇ ਨੇ ਕਿ ਸਾਡੇ ਜਿਹੜੇ ਮੁਲਕ ਆ ਉੱਥੋਂ ਲਗਾਤਾਰ ਬਾਹਰੋਂ ਆ ਕੇ ਬਹੁਤ ਸਾਰੇ ਲੋਕ ਇੱਥੇ ਵੱਸ ਰਹੇ ਨੇ, ਤੇ ਇਹਨੂੰ ਲੈ ਕੇ ਲਗਾਤਾਰ ਸਵਾਲ ਵੀ ਉੱਠ ਰਹੇ ਨੇ। ਸੋ ਹੁਣ ਜਦੋਂ ਇਦਾਂ ਦੀ ਖਬਰ ਆਉਂਦੀ ਆ, ਸੋ ਇਹ ਹੋਰ ਵੀ ਲੋਕਾਂ ਦੇ ਕੰਨ ਖੜੇ ਕਰਦੀ ਆ ਕਿ ਦੇਖੋ ਭਾਈ ਬਾਹਰਲੇ ਮੁਲਕਾਂ ਤੋਂ ਜਾਂ India ਤੋਂ ਸਟੂਡੈਂਟ ਆਉਂਦੇ ਇੱਥੇ ਪੜ੍ਹਾਈ ਕਰਨੇ ਆ, ਪਰ ਆ ਕੇ ਉਹ ਇੱਥੇ ਕੰਮ ਕਰਨ ਲੱਗ ਜਾਂਦੇ ਆ। ਇੱਥੇ ਅਕਸਰ ਹੀ ਉਹ ਕਈ ਵਾਰੀ ਕਹਿ ਵੀ ਦਿੰਦੇ ਸਾਡੀਆਂ ਜੋਬਾਂ ਲੈ ਲੈਂਦੇ ਆ। ਤੇ ਹੁਣ ਉੱਥੇ ਪੰਜਾਬ ਦੇ ਵਿੱਚ ਵੀ ਤੁਹਾਨੂੰ ਪਤਾ ਇਦਾਂ ਦਾ ਫਨੋਮਨਾ ਚੱਲਦਾ ਕਿ ਜੀ ਪ੍ਰਵਾਸੀਆਂ ਨੇ ਆ ਕੇ ਪੰਜਾਬੀਆਂ ਦੀਆਂ ਜੋਬਾਂ ਲੈ ਲਈਆਂ। ਸੋ ਖੈਰ ਇਹ ਜਿਹੜੀ ਇੰਡੀਅਨ ਐਕਸਪ੍ਰੈਸ ਦੀ ਸਟੋਰੀ ਆ, ਇਹਦੀ ਜੇਕਰ ਆਪਾਂ ਗੱਲ ਕਰੀਏ ਤਾਂ ਇਹਦੇ ਵਿੱਚ ਇਹਨਾਂ ਨੇ ਦੱਸਿਆ ਕਿ ਕੈਨੇਡਾ ਦੇ ਵਿੱਚ ਇੱਕ ਜਿਹੜੀ ਆ ਸਟੱਡੀ ਆ, ਉਸ ਸਟੱਡੀ ਦੇ ਮੁਤਾਬਕ 50,000 ਸਟੂਡੈਂਟ, ਇੰਟਰਨੈਸ਼ਨਲ ਸਟੂਡੈਂਟਸ ਕੈਨੇਡਾ ਦੇ ਵਿੱਚ ਜਿਹੜੇ ਗਏ ਨੇ, ਉਹ 50,000 ਲਾਪਤਾ ਨੇ। ਨਾ ਤਾਂ ਉਹ ਯੂਨੀਵਰਸਿਟੀਜ਼ ਦੇ ਵਿੱਚ ਗਏ ਨੇ, ਨਾ ਕਾਲਜਸ ਦੇ ਵਿੱਚ ਗਏ ਨੇ। ਉਹ ਕੈਨੇਡਾ ਪਹੁੰਚੇ ਜ਼ਰੂਰ ਆ, ਪਰ ਉਸ ਤੋਂ ਬਾਅਦ ਉਹ ਲੱਭੇ ਨਹੀਂ ਕਿਸੇ ਨੂੰ ਵੀ। ਸੋ 50,000 ਵਿਦਿਆਰਥੀਆਂ ਦੇ ਵਿੱਚੋਂ 20,000 ਜਿਹੜਾ ਉਹ ਭਾਰਤੀ ਵਿਦਿਆਰਥੀ ਆ। ਹਾਲਾਂਕਿ ਜਿਵੇਂ ਮੈਂ ਕਿਹਾ ਕਿ ਇਹਦੇ ਵਿੱਚ punjabi ਵਿਦਿਆਰਥੀ ਕਿੰਨੇ ਆ ਕਿੰਨੇ ਨਹੀਂ, ਉਹਦੀ ਕੋਈ ਗਿਣਤੀ ਨਹੀਂ ਦੱਸੀ ਗਈ, ਪਰ ਆਪਾਂ ਨੂੰ ਪਤਾ ਕਿ ਵੱਡੀ ਗਿਣਤੀ ਦੇ ਵਿੱਚ punjabi ਵਿਦਿਆਰਥੀ ਵੀ ਇਸ ਤਰੀਕੇ ਨਾਲ ਕਰਦੇ ਨੇ, ਕਾਲਜਾਂ ਯੂਨੀਵਰਸਿਟੀਆਂ ਦੇ ਵਿੱਚ ਨਹੀਂ ਜਾਂਦੇ। ਸੋ ਕੁੱਲ ਬਾਹਰਲੇ ਵਿਦਿਆਰਥੀਆਂ ਦਾ ਜਿਹੜਾ ਇਹ 6.9% ਹਿੱਸਾ ਬਣਦਾ ਜਿਹੜੇ ਕਿ ਕਾਲਜਾਂ ਯੂਨੀਵਰਸਿਟੀਆਂ ਦੇ ਵਿੱਚ ਨਹੀਂ ਗਏ, ਇੰਡੀਅਨ ਐਕਸਪ੍ਰੈਸ ਦੀ ਇਸ ਰਿਪੋਰਟ ਦੇ ਮੁਤਾਬਕ। ਤੇ ਜਿਹੜੇ ਕੁੱਲ ਭਾਰਤੀ ਵਿਦਿਆਰਥੀ ਉੱਥੇ ਕੈਨੇਡਾ ਦੇ ਵਿੱਚ ਪੜ੍ਹਦੇ ਨੇ, ਉਹਨਾਂ ਦਾ ਵੀ 5.4% ਹਿੱਸਾ ਹੈ ਇਹ। ਹੁਣ 144 ਮੁਲਕ ਜਿਹੜੇ ਆ ਟਰੈਕ ਕੀਤੇ ਆ ਇਸ ਜਿਹੜਾ ਇੱਕ ਆਪਣੀ ਜਿਸ ਕੰਪਨੀ ਦੇ ਵੱਲੋਂ ਟਰੈਕਿੰਗ ਕੀਤੀ ਗਈ ਆ, ਉਹਦੇ ਵਿੱਚੋਂ ਜਿਹੜੇ ਫਿਲੀਪੀਨਸ ਆ ਉਹਦੇ 688 ਵਿਦਿਆਰਥੀ ਆ ਜਿਹੜੇ ਜਾ ਕੇ ਕਾਲਜਾਂ ਯੂਨੀਵਰਸਿਟੀਆਂ ਦੇ ਵਿੱਚ ਨਹੀਂ ਗਏ, ਤੇ ਚਾਈਨਾ ਦੇ 4279 ਵਿਦਿਆਰਥੀ ਆ ਜੋ ਕਿ 6.4% ਹਿੱਸਾ ਬਣਦੇ ਨੇ, ਜਦ ਕਿ ਈਰਾਨ 11.6% ਹਿੱਸਾ ਬਣਦਾ ਤੇ ਰਵਾਂਡਾ ਦਾ ਹਿੱਸਾ 48 ਪੁਆਇੰਟ ਜਿਹੜਾ 1% ਆ। ਸੋ ਹਾਲਾਂਕਿ ਉਸ ਤਰੀਕੇ ਨਾਲ ਆਪਾਂ ਦੇਖੀਏ India ਦਾ ਹਿੱਸਾ ਤਾਂ ਕੋਈ ਜ਼ਿਆਦਾ ਨਹੀਂ ਹੈਗਾ, ਪਰ ਜਿਸ ਤਰੀਕੇ ਨਾਲ ਇੱਕ ਇਹ ਵੀ ਆਪਾਂ ਦੇਖਿਆ ਕਿ ਜਦੋਂ ਇਹ ਸਾਰਾ khalistan ਵਾਲਾ ਇਸ਼ੂ ਹੋਇਆ, ਉਸ ਤੋਂ ਬਾਅਦ ਉੱਥੇ ਜਿਸ ਤਰੀਕੇ ਨਾਲ ਉੱਥੇ ਦੀਆਂ ਸੜਕਾਂ ਦੇ ਉੱਤੇ ਬਰੈਂਪਟਨ ਦੇ ਅੰਦਰ ਜੋ ਕੁਝ ਵੀ ਹੋਇਆ, Hindu temple attack, Khalistan issue, referendum ਜੋ ਵੀ, ਉਹ ਤੋਂ ਬਾਅਦ ਲਗਾਤਾਰ ਉਦੋਂ ਵੀ ਸੋਸ਼ਲ ਮੀਡੀਆ ਤੇ ਗੱਲ ਉੱਠਦੀ ਰਹੀ ਹੈ ਕਿ ਤੁਸੀਂ ਇਹ ਜਿਹੜੀਆਂ ਆਪਣੀਆਂ ਲੜਾਈਆਂ ਆਪਣੇ ਘਰਾਂ 'ਚ ਜਾ ਕੇ ਲੜੋ, ਸਾਡੇ ਮੁਲਕਾਂ ਦੇ ਵਿੱਚ ਜੇਕਰ ਤੁਸੀਂ ਆਉਣਾ ਤਾਂ ਕੰਮ ਕਰੋ, ਚੁੱਪ ਕਰਕੇ ਰਹੋ ਇੱਥੇ, ਆਪਣੇ ਮੁਲਕ ਦੀ ਰਾਜਨੀਤੀ ਸਾਡੇ ਮੁਲਕਾਂ ਦੇ ਵਿੱਚ ਨਾ ਲੈ ਕੇ ਆਓ। ਤੇ ਇਹਦੇ ਨਾਲ ਨਾਲ ਜੇਕਰ ਆਪਾਂ ਵੇਖੀਏ ਤਾਂ ਹੁਣ ਵੈਸੇ ਇਸ ਰਿਪੋਰਟ ਦੇ ਮੁਤਾਬਕ ਜਿਹੜੀਆਂ ਇੰਡੀਅਨ ਲਾਅ ਇਨਫੋਰਸਮੈਂਟ ਏਜੰਸੀਜ਼ ਨੇ, ਉਹਨਾਂ ਨੇ India ਦੇ ਵਿੱਚ ਵੀ ਜਿਹੜੇ ਭਾਰਤ ਦੇ ਵਿੱਚ ਕੋਈ ਅਦਾਰੇ ਨੇ ਵੀਜ਼ਾ ਲਵਾਉਣ ਦੇ ਵਿੱਚ ਮਦਦ ਵਗੈਰਾ ਕਰਦੇ ਆ, ਉਹਨਾਂ ਤੇ ਵੀ ਛਾਣਬੀਣ ਸ਼ੁਰੂ ਕਰ ਦਿੱਤੀ ਆ ਕਿ ਉਹ ਉਹਨਾਂ ਦਾ ਕਿੰਨਾ ਕੁ ਇਹਦੇ ਵਿੱਚ ਹੱਥ ਆ। ਕਿਉਂਕਿ ਜਿਵੇਂ ਮੈਂ ਦੱਸਿਆ ਕਿ ਲਗਾਤਾਰ ਗੱਲ ਆ ਰਹੀ ਹੈ ਕਿ ਬਹੁਤ ਸਾਰੇ ਵਿਦਿਆਰਥੀ ਉੱਥੇ ਚਲੇ ਜਾਂਦੇ ਨੇ, ਕਈ ਤਾਂ ਅਮਰੀਕਨ ਬਾਰਡਰ ਟੱਪਣ ਦੀ ਕੋਸ਼ਿਸ਼ ਕਰਦੇ ਨੇ ਜਾਂ ਕਹਿ ਲਓ ਕਿ ਕੈਨੇਡਾ 'ਚ ਵਿਦਿਆਰਥੀ ਦੇ ਰੂਪ ਦੇ ਵਿੱਚ ਜਾਂਦੇ ਨੇ ਤਾਂ ਉਹਨਾਂ ਦਾ ਮੇਨ ਜਿਹੜਾ ਟਾਰਗੇਟ ਇਹੀ ਹੁੰਦਾ ਕਿ ਅਸੀਂ ਅਮਰੀਕਾ ਪਹੁੰਚਣਾ ਕਿਸੇ ਨਾ ਕਿਸੇ ਤਰੀਕੇ ਨਾਲ। ਕਈ ਫਿਰ ਕੈਨੇਡਾ ਦੇ ਵਿੱਚ ਜਾ ਕੇ ਆਪਣਾ ਕੋਈ ਕੰਮਕਾਜ ਸ਼ੁਰੂ ਕਰ ਦਿੰਦੇ ਨੇ। ਸੋ ਇਹਨੂੰ ਲੈ ਕੇ ਕਹਿ ਲਓ ਕਿ ਹੁਣ ਦੁਬਾਰਾ ਗੱਲ ਹੋਣੀ ਸ਼ੁਰੂ ਹੋ ਗਈ ਆ। ਤੇ ਇਹਦੇ ਨਾਲ ਨਾਲ ਜਿਹੜੇ ਜਸਟਿਨ ਟਰੂਡੋ ਨੇ, ਜਿਨ੍ਹਾਂ ਨੂੰ ਕਿ ਕਾਫੀ ਬੈਕਲੈਸ਼ ਝੱਲਣਾ ਪਿਆ ਆਪਣੀ ਇਮੀਗ੍ਰੇਸ਼ਨ ਪਾਲਿਸੀ ਦੇ ਚੱਲਦਿਆਂ, ਕਿ ਉਹਨਾਂ ਨੇ ਇਮੀਗ੍ਰੇਸ਼ਨ ਦੇ ਜਿਹੜੇ ਲਾਅ ਆ ਜਾਂ ਸਟੂਡੈਂਟਾਂ ਨੂੰ ਬਹੁਤ ਵੱਡੀ ਗਿਣਤੀ ਦੇ ਵਿੱਚ ਕੈਨੇਡਾ ਦੇ ਵਿੱਚ ਸੱਦ ਲਿਆ, ਪੰਜਾਬੀਆਂ ਦਾ ਖਾਸਾ ਮਿੱਤਰ ਦੱਸਿਆ ਜਾਂਦਾ ਉਹਨਾਂ ਨੂੰ, ਸਿੱਖ ਭਾਈਚਾਰੇ ਦਾ ਵੀ ਖਾਸਾ ਮਿੱਤਰ ਦੱਸਿਆ ਜਾਂਦਾ, ਇਹਦੇ ਕਰਕੇ ਕਾਫੀ ਬੈਕਲੈਸ਼ ਵੀ ਉਹਨਾਂ ਨੂੰ ਝੱਲਣਾ ਪਿਆ। ਭਾਰਤੀ ਮੀਡੀਆ ਤਾਂ ਉਹਨਾਂ ਨੂੰ ਕਹਿੰਦਾ ਹੀ ਖਾਲਿਸਤਾਨੀ ਆ। ਤੁਹਾਨੂੰ ਪਤਾ ਕਿ ਜਿਹੜਾ ਇੰਡੀਅਨ ਮੀਡੀਆ ਹੈ ਉਹ ਜਸਟਿਨ ਟਰੂਡੋ ਨੂੰ ਖਾਲਿਸਤਾਨੀ ਕਹਿੰਦਾ ਵੀ ਉਹ ਤਾਂ khalistan ਦੀ ਹਮਾਇਤ ਕਰਦਾ ਜਸਟਿਨ ਟਰੂਡੋ। ਸੋ ਉਹ ਜਸਟਿਨ ਟਰੂਡੋ, ਉਹਨੂੰ ਵਿਚਾਰੇ ਨੂੰ ਖੁਦ ਬੜੀਆਂ ਪ੍ਰੋਬਲਮਾਂ ਦੇ ਵਿੱਚੋਂ ਨਿਕਲਣਾ ਪੈ ਰਿਹਾ। ਤੇ ਆਹ ਹੁਣ ਜਿਹੜਾ ਵਿਦਿਆਰਥੀ ਉੱਥੇ ਜਾ ਕੇ ਨਹੀਂ ਲੱਭਦੇ, ਇੱਦਾਂ ਦੀ ਜਦੋਂ ਸਟੋਰੀ ਆਉਂਦੀ ਹੈ, ਇਹ ਹੋਰ ਉਹਦੇ 'ਤੇ ਸਰਕਾਰ ਜਿਹੜੀ ਆਪੋਜੀਸ਼ਨ ਹੈ ਉਹਦੇ 'ਤੇ ਹੋਰ ਕਹਿ ਲਓ ਕਿ ਤਨਕੀਦ ਸ਼ੁਰੂ ਕਰ ਦਿੰਦੀ ਆ। ਸੋ ਅੱਜ ਹੁਣ ਇੱਕ ਇਹ ਵੀ ਖਬਰ ਹੈ ਜੀ ਕਿ 9.5 ਸਾਲਾਂ ਤੋਂ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਇਹ ਤਾਂ ਉਹਨਾਂ ਨੇ ਪਹਿਲਾਂ ਹੀ ਐਲਾਨ ਕਰ ਦਿੱਤਾ ਸੀਗਾ ਨਾ ਕਿ ਉਹ ਅਸਤੀਫਾ ਦੇ ਦੇਣਗੇ ਆਪਣੇ ਅਹੁਦੇ ਤੋਂ, ਵੀ ਜਦ ਤੱਕ ਲਿਬਰਲ ਪਾਰਟੀ ਆਪਣਾ ਹੋਰ ਆਗੂ ਨਹੀਂ ਚੁਣ ਲੈਂਦੀ ਤਦ ਤੱਕ ਉਹ ਇਸ ਅਹੁਦੇ ਤੇ ਬਰਕਰਾਰ ਰਹਿਣਗੇ। ਉਸ ਤੋਂ ਬਾਅਦ ਉਹ ਅਸਤੀਫਾ ਦੇ ਦੇਣਗੇ ਵੀ ਉਹ ਪ੍ਰਧਾਨ ਮੰਤਰੀ ਦੇ ਅਹੁਦੇ ਤੋਂ ਤੇ ਲਿਬਰਲ ਪਾਰਟੀ ਦੇ ਅਹੁਦੇ ਤੋਂ ਅਸਤੀਫਾ ਦੇ ਦੇਣਗੇ, ਲਿਬਰਲ ਪਾਰਟੀ ਦੇ ਆਗੂ ਦੇ ਅਹੁਦੇ ਤੋਂ। ਸੋ ਪਰ ਇਹਦੇ ਨਾਲ ਨਾਲ ਇੱਕ ਐਲਾਨ ਉਹਨਾਂ ਨੇ ਹੁਣ ਹੋਰ ਕਰ ਦਿੱਤਾ। ਉਹਨਾਂ ਨੇ ਕਿਹਾ ਕਿ ਜਿਹੜੀਆਂ ਆਉਣ ਵਾਲੀਆਂ ਚੋਣਾਂ ਨੇ, ਵੈਸੇ ਉੱਥੇ ਸਾਲ ਦੇ ਅਖੀਰ ਦੇ ਵਿੱਚ ਮੇਰਾ ਖਿਆਲ ਸੈਪਟੈਂਬਰ ਅਕਤੂਬਰ ਦੇ ਵਿੱਚ ਚੋਣਾਂ ਹੋਣੀਆਂ ਨੇ ਜੇਕਰ 5 ਸਾਲਾਂ ਦੇ ਹਿਸਾਬ ਦੇ ਨਾਲ ਆਪਾਂ ਚੱਲੀਏ, ਪਰ ਲੱਗਦਾ ਇੱਦਾਂ ਆ ਕਿ ਤਕਰੀਬਨ ਬਹੁਤ ਬੜੀ ਜਲਦੀ ਚੋਣਾਂ ਉੱਥੇ ਹੋ ਜਾਣੀਆਂ, ਕਿਉਂਕਿ ਇਹਨਾਂ ਦੇ ਕੋਲ ਵੀ ਇਨਫ ਸੀਟਾਂ ਨਹੀਂ ਹੈਗੀਆਂ, ਜਸਟਿਨ ਟਰੂਡੋ ਦੀ ਪਾਰਟੀ ਦੇ ਕੋਲ ਵੀ, ਤੇ ਹੁਣ ਤਾਂ ਵੈਸੇ ਹੀ ਖਿਲਾਰਾ ਪੈ ਗਿਆ ਇਹਨਾਂ ਦਾ, ਤੇ ਹੁਣ ਉਹ ਲੰਬਾ ਸਮਾਂ ਕੰਮ ਚੱਲਣਾ ਨਹੀਂ, ਤੇ ਜਿਹੜਾ ਪੀਅਰੀ ਪੋਲੀਵਰ ਆ ਉਹ ਤਕਰੀਬਨ ਕਹਿ ਲਓ ਕਿ ਪ੍ਰਧਾਨ ਮੰਤਰੀ ਬਣਨ ਦੀ ਰਾਹ ਤੇ ਆ। ਸੋ ਇਹਨਾਂ ਨੇ ਕਿਹਾ ਕਿ ਉਹ ਜੀ ਹੁਣ ਅਗਲੀਆਂ ਚੋਣਾਂ ਦੇ ਵਿੱਚ ਹਿੱਸਾ ਨਹੀਂ ਲੈਣਗੇ। ਸੋ ਇਸ ਤੋਂ ਪਹਿਲਾਂ ਕਈ ਹੋਰ ਲਿਬਰਲ ਪਾਰਟੀ ਦੇ ਆਗੂ ਇਹ ਗੱਲ ਕਹਿ ਚੁੱਕੇ ਨੇ, ਤੇ ਉਹਨਾਂ ਦੇ ਵਿੱਚੋਂ ਇੱਕ ਦੋ ਤਾਂ ਇੱਦਾਂ ਦੇ ਨੇ ਜਿਨ੍ਹਾਂ ਦਾ ਲੀਡਰਸ਼ਿਪ ਦੇ ਲਈ ਨਾਮ ਚੱਲ ਰਿਹਾ ਸੀ ਕਿ ਉਹ ਹੋ ਸਕਦਾ ਕਿ ਉਹ ਅਗਲੀ ਜਿਹੜਾ ਪ੍ਰਧਾਨ ਬਣਨਾ ਪਾਰਟੀ ਦਾ ਜਾਂ ਪ੍ਰਧਾਨ ਮੰਤਰੀ ਬਣਨਾ ਕੈਨੇਡਾ ਦਾ, ਵੀ ਉਸ ਲਿਸਟ ਦਾ ਹਿੱਸਾ ਹੋ ਸਕਦੇ ਨੇ। ਪਰ ਉਹਨਾਂ ਨੇ ਤਾਂ ਇਹ ਕਿਹਾ ਕਿ ਅਸੀਂ ਅਗਲੀਆਂ ਚੋਣਾਂ ਹੀ ਨਹੀਂ ਲੜਨੀਆਂ, ਜਿਨ੍ਹਾਂ ਦੇ ਵਿੱਚ ਮੇਰਾ ਖਿਆਲ ਹੈ ਕਿ ਅਨੀਤਾ ਆਨੰਦ ਉਹਨਾਂ ਦਾ ਵੀ ਨਾਮ ਆ, ਉਹਨਾਂ ਦਾ ਵੀ ਨਾਮ ਪਹਿਲਾਂ ਚੱਲ ਰਿਹਾ ਸੀਗਾ ਕਿ ਉਹ ਇਸ ਸੂਚੀ ਦੇ ਵਿੱਚ ਹੋ ਸਕਦੇ ਨੇ ਕਿ ਜਿਹੜੇ ਅਗਲੇ ਲੀਡਰ ਬਣ ਜਾਣ ਲਿਬਰਲ ਪਾਰਟੀ ਦੇ। ਸੋ ਹੁਣ ਜੇਕਰ ਜਸਟਿਨ ਟਰੂਡੋ ਜਿਹੜਾ ਕਿ ਮੁਲਕ ਦਾ ਪ੍ਰਧਾਨ ਮੰਤਰੀ ਆ ਇਹ ਕਹਿੰਦਾ ਕਿ ਮੈਂ ਅਗਲੀਆਂ ਚੋਣਾਂ ਨਹੀਂ ਲੜਨੀਆਂ, ਤਾਂ ਤੁਸੀਂ ਲਿਬਰਲ ਪਾਰਟੀ ਦੀ ਕੈਨੇਡਾ ਦੇ ਵਿੱਚ ਹਾਲਤ ਸਮਝ ਸਕਦੇ ਹੋ। ਜਿਵੇਂ ਆਪਾਂ ਗੱਲ ਕੀਤੀ ਆ ਕਿ ਯੂਕੇ ਦੇ ਵਿੱਚ ਜਦੋਂ ਚੋਣਾਂ ਹੋਣੀਆਂ ਸੀ ਤਾਂ ਇੱਥੇ ਵੀ ਬਹੁਤ ਸਾਰੇ ਕੰਜ਼ਰਵੇਟਿਵ ਪਾਰਟੀ ਦੇ, ਰਿਸ਼ੀ ਸੁਨਕ ਦੀ ਜਿਹੜੀ ਪਾਰਟੀ ਆ ਉਹਦੇ ਪਾਰਟੀ ਦੇ ਲੋਕਾਂ ਨੇ ਕਹਿ ਦਿੱਤਾ ਸੀ ਕਿ ਅਸੀਂ ਨਹੀਂ ਚੋਣਾਂ ਲੜਨੀਆਂ ਜੀ, ਅਸੀਂ ਨਹੀਂ ਲੜਨੀਆਂ। ਵੱਡੇ ਵੱਡੇ ਮੰਤਰੀਆਂ ਦੇ ਪਦ ਤੇ ਜਿਹੜੇ ਰਹੇ ਸੀਗੇ ਪੋਲੀਟੀਸ਼ੀਅਨ, ਉਹਨਾਂ ਨੇ ਕਹਿ ਦਿੱਤਾ ਸੀ ਕਿ ਅਸੀਂ ਚੋਣਾਂ ਨਹੀਂ ਲੜਨੀਆਂ। ਸੋ ਇਸ ਵਾਰ ਜਸਟਿਨ ਟਰੂਡੋ ਨੇ ਵੀ ਕਹਿ ਦਿੱਤਾ। ਵੈਸੇ ਤਾਂ ਇਹਦੇ ਤੋਂ ਇੱਕ ਹੋਰ ਵੀ ਜੇਕਰ ਤੁਸੀਂ ਚੰਗੀ ਸਮਝਣਾ ਹੋਵੇ ਕਿਸੇ ਆਗੂ ਨੇ, ਖਾਸ ਕਰਕੇ ਸਾਡੇ ਮੁਲਕਾਂ ਦੇ ਨੇ, ਵੀ ਭਾਈ ਜਦੋਂ ਲੋਕੀ ਤੁਹਾਤੋਂ ਨਿਰਾਸ਼ ਹੋ ਜਾਣ, ਆਵਾਮ ਨੂੰ ਲੱਗੇ ਕਿ ਤੁਸੀਂ ਉਹਨਾਂ ਦੀਆਂ ਆਸ਼ਾਵਾਂ ਦੇ ਉੱਤੇ, ਉਮੀਦਾਂ ਦੇ ਉੱਤੇ ਖਰੇ ਨਹੀਂ ਉਤਰ ਰਹੇ, ਤਾਂ ਅਸਤੀਫਾ ਵੀ ਦਿੱਤਾ ਜਾ ਸਕਦਾ ਹੁੰਦਾ ਤੇ ਤੁਸੀਂ ਸਾਰਾ ਕੁਝ ਛੱਡ ਕੇ ਘਰਾਂ ਨੂੰ ਵੀ ਜਾ ਸਕਦੇ ਹੁੰਦੇ ਹੋ। ਐਡੀ ਕੋਈ ਪੋਲੀਟਿਕਸ ਜਿਹੜੀ ਆ ਉਹ ਫੜ ਕੇ ਰੱਖਣ ਵਾਲੀ ਚੀਜ਼ ਨਹੀਂ, ਪਰ ਸਾਡੇ ਲੋਕਾਂ ਨੂੰ ਸੱਤਾ ਜਦੋਂ ਮਿਲਦੀ ਆ ਉਹ ਸੱਤਾ ਤੋਂ ਫਿਰ ਪਰੇ ਨਹੀਂ ਹੋਣਾ ਚਾਹੁੰਦੇ। ਇਹ ਗੱਲ ਅਸੀਂ ਲਗਾਤਾਰ ਆਪਣੇ ਅਕਾਲੀ ਦਲ ਦੀ ਸਿਆਸਤ ਦੇ ਵਿੱਚ ਦੇਖ ਰਹੇ ਹਾਂ, ਪੰਜਾਬ ਦੀ ਸਾਰੀ ਰਾਜਨੀਤੀ ਦੇ ਵਿੱਚ ਅਸੀਂ ਦੇਖ ਹੀ ਰਹੇ ਹਾਂ। ਭਗਵੰਤ ਮਾਨ ਨੂੰ ਮੌਕਾ ਮਿਲਦਾ ਤਾਂ ਉਹਨੇ ਆਪਣੇ ਨਾਲ ਦਾ ਕੋਈ ਵੱਡਾ ਲੀਡਰ ਨਹੀਂ ਛੱਡਿਆ, ਉਹ ਕਹਿੰਦਾ ਵੀ ਮੈਂ ਹੀ ਮੁੱਖ ਮੰਤਰੀ ਬਣਨਾ, ਮੈਂ ਹੀ ਪ੍ਰਧਾਨ ਬਣਨਾ, ਮੈਂ ਹੀ ਸਾਰਾ ਕੁਝ ਬਣਨਾ। ਹੁਣ ਪਤਾ ਨਹੀਂ ਅਮਨ ਅਰੋੜਾ ਨੂੰ ਪ੍ਰਧਾਨਗੀ ਕਿੱਦਾਂ ਦੇ ਦਿੱਤੀ। ਸੁਖਬੀਰ ਸਿੰਘ ਬਾਦਲ ਆ, ਉਹ ਅਸਤੀਫਾ ਦੇਣ ਨੂੰ ਤਿਆਰ ਹੀ ਕੋਈ ਨਹੀਂ। ਉਧਰ ਪੰਜਾਬ ਪ੍ਰਦੇਸ਼ ਕਾਂਗਰਸ ਆ, ਉਧਰ 9-10 ਮੁੱਖ ਮੰਤਰੀ ਬਣੇ ਫਿਰਦੇ ਆ, ਵੀ ਪਤਾ ਨਹੀਂ ਚੋਣਾਂ ਹਜੇ ਪਤਾ ਨਹੀਂ ਜਿੱਤਣੀਆਂ ਕਿ ਨਹੀਂ ਜਿੱਤਣੀਆਂ। ਉਹ ਅੱਜ ਮੈਂ ਰੰਧਾਵਾ ਸਾਹਿਬ ਦੀ ਇੱਕ ਇੰਟਰਵਿਊ ਵੇਖ ਰਿਹਾ ਸੀ, ਉਹਨਾਂ ਨੇ ਕਿਹਾ ਕਿ ਪਹਿਲਾਂ ਚੋਣਾਂ ਜਿੱਤ ਲਈਏ, ਪਹਿਲਾਂ MLA ਬਣ ਲਈਏ, ਜੇ ਪਹਿਲਾਂ ਚੀਫ ਮਿਨਿਸਟਰ ਬਣਨ ਤੇ ਆ ਗਏ ਤਾਂ ਫਿਰ MLA ਵੀ ਨਹੀਂ ਬਣ ਹੋਣਾ। ਬੜੀ ਸਹੀ ਗੱਲ ਕਹੀ ਆ ਉਹਨਾਂ ਨੇ। ਸੋ BJP ਵਾਲੇ ਵੀ ਉਹ ਵੱਖ-ਵੱਖ ਆਗੂਆਂ ਨੂੰ ਆਪਣੇ 'ਚ ਸ਼ਾਮਲ ਕਰ ਰਹੇ ਨੇ। ਕੈਪਟਨ ਅਮਰਿੰਦਰ ਸਿੰਘ ਹੁਣੀ ਕਈ ਵਾਰ ਦੋ ਦੋ ਵਾਰ ਪੰਜਾਬ ਦੇ ਮੁੱਖ ਮੰਤਰੀ ਰਹਿ ਗਏ, ਕਈ ਅਹੁਦੇ ਉਹਨਾਂ ਨੇ ਮਾਣ ਲਏ, ਪੰਜਾਬ ਦੇ ਤਗੜੇ ਲੀਡਰਾਂ ਦੇ ਵਿੱਚ ਉਹਨਾਂ ਦਾ ਨਾਮ ਆਉਂਦਾ। ਹੁਣ ਕਾਫੀ ਬਜ਼ੁਰਗੀ ਦੀ ਹਾਲਤ ਦੇ ਵਿੱਚ ਨੇ, ਫਿਰ ਵੀ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਮੈਂ ਵੀ ਮੈਂ ਐਕਟਿਵ ਰਹਿਣਾ ਚਾਹੁੰਦਾ, ਮੇਰੇ ਤੋਂ ਬੀਜੇਪੀ ਜਿੰਨਾ ਮਰਜ਼ੀ ਫਾਇਦਾ ਚੱਕ ਸਕਦੀ ਆ ਤੇ ਮੈਂ ਸਿਆਸਤ ਦੇ ਵਿੱਚ ਰਹਿਣਾ ਚਾਹੁੰਦਾ। ਤੇ ਇੱਕ ਪਾਸੇ ਜਸਟਿਨ ਟਰੂਡੋ ਹਜੇ ਕਾਫੀ ਯੰਗ ਆ, ਉਹ ਕਾਫੀ ਜੇਕਰ ਉਹ ਕਹੋ ਤਾਂ ਹਜੇ ਜਿੰਨਾ ਚਿਰ ਮਰਜ਼ੀ ਲਮਕਾਉਂਦਾ ਰਹਿੰਦਾ ਪ੍ਰਧਾਨ ਮੰਤਰੀ ਦਾ ਅਹੁਦਾ ਵੀ ਕਿਸੇ ਨਾ ਕਿਸੇ ਤਰੀਕੇ ਨਾਲ, ਜਿੱਥੇ ਅੱਗੇ ਕੱਢ ਗਿਆ 9-10 ਸਾਲ, ਹੁਣ ਹੋਰ ਵੀ 7-8 ਮਹੀਨੇ ਕੱਢ ਜਾਂਦਾ। ਪਰ ਉਹਨੇ ਕਿਹਾ ਕਿ ਨਹੀਂ ਠੀਕ ਆ, ਲੋਕੀ ਮੇਰੇ ਤੋਂ ਨਹੀਂ ਖੁਸ਼ ਹੈਗੇ ਤੇ ਮੈਂ ਪਾਰਟੀ ਦੇ ਜਿਹੜਾ ਪਦ ਤੋਂ ਅਸਤੀਫਾ ਦਿੰਦਾ, ਪ੍ਰਧਾਨ ਦੇ ਪਦ ਤੋਂ, ਆਬਵੀਅਸਲੀ ਫਿਰ ਪ੍ਰਧਾਨ ਮੰਤਰੀ ਦੇ ਅਹੁਦੇ ਤੋਂ ਵੀ ਉਹਨਾਂ ਨੂੰ ਅਸਤੀਫਾ ਨਾਲ ਹੀ ਦੇਣਾ ਪੈਣਾ। ਪਰ ਨਾਲ ਦੀ ਨਾਲ ਉਹਨਾਂ ਨੂੰ ਲੱਗਾ ਕਿ ਨਹੀਂ, ਲੋਕੀ ਮੇਰੇ ਤੋਂ ਨਹੀਂ ਖੁਸ਼, ਤੇ ਉਹਨਾਂ ਨੇ ਕਿਹਾ ਕਿ ਠੀਕ ਹੈ ਜੀ, ਮੈਂ ਚੋਣਾਂ ਨਹੀਂ ਲੜੂੰਗਾ। ਸੋ ਇਹ ਪਰ ਕੈਨੇਡਾ ਦੀ ਰਾਜਨੀਤੀ ਦੇ ਵਿੱਚ ਇੱਕ ਬਹੁਤ ਵੱਡੀ ਡਿਵੈਲਪਮੈਂਟ ਆ, ਖਾਸ ਕਰਕੇ punjabi ਕਮਿਊਨਿਟੀ ਦੇ ਲਈ ਵੀ, ਸਿੱਖ ਭਾਈਚਾਰੇ ਦੇ ਲਈ ਵੀ, ਕਿਉਂਕਿ ਇਹਨਾਂ ਨੂੰ ਕਾਫੀ ਕਲੋਜ਼ ਮੰਨਿਆ ਜਾਂਦਾ ਸੀਗਾ। ਤੇ ਹੁਣ ਇੱਕ ਪੂਰੇ ਦਾ ਪੂਰਾ ਮਾਹੌਲ ਹੈ ਜੀ, ਇਹਨੂੰ ਤੁਸੀਂ ਚਾਹੇ ਜਿੱਦਾਂ ਮਰਜ਼ੀ ਲੈ ਲਓ, ਸੋਸ਼ਲ ਮੀਡੀਆ ਤੇ ਜ਼ਿਆਦਾ ਐਕਟਿਵ ਰਹਿਣ ਵਾਲੇ ਲੋਕ ਮੇਰੀ ਇਸ ਗੱਲ ਨੂੰ ਸਮਝ ਸਕਦੇ ਆ ਕਿ ਇੱਕ ਪੂਰੇ ਦਾ ਪੂਰਾ ਮਾਹੌਲ ਹੈ ਜਿਹੜਾ ਇਹ ਬਣ ਰਿਹਾ ਬਾਹਰਲੇ ਮੁਲਕਾਂ ਦੇ ਵਿੱਚ ਕਿ ਸਾਡੇ ਮੁਲਕਾਂ 'ਚ ਬਾਹਰੋਂ ਆ ਕੇ ਲੋਕ ਬਹੁਤ ਵਸ ਗਏ ਆ, ਵੀ ਵਿਦੇਸ਼ੀ ਲੋਕ ਇਹ ਜਿਹੜੇ ਜਿੰਨੀਆਂ ਵੀ ਖਾਸ ਕਰਕੇ ਵਾਈਟ ਕੰਟਰੀਜ਼ ਨੇ ਜਾਂ ਵੈਸਟਰਨ ਕੰਟਰੀਜ਼ ਨੇ, ਇਹਨਾਂ ਦਾ ਇੱਕ ਮਾਹੌਲ ਇਹ ਬਣਦਾ ਜਾ ਰਿਹਾ ਕਿ ਬਾਹਰੋਂ ਆ ਕੇ ਸਾਡੇ ਮੁਲਕਾਂ ਦੇ ਵਿੱਚ ਲੋਕ ਬਹੁਤ ਵਸ ਗਏ ਆ, ਸਾਡੀਆਂ ਨੌਕਰੀਆਂ ਜਾ ਰਹੀਆਂ ਜਾਂ ਇੱਦਾਂ ਦੀਆਂ ਬਹੁਤ ਸਾਰੀਆਂ ਗੱਲਾਂ ਚੱਲ ਰਹੀਆਂ ਨੇ। ਸੋਸ਼ਲ ਮੀਡੀਆ 'ਤੇ ਸਾਨੂੰ ਲਗਾਤਾਰ ਇਹ ਚੀਜ਼ ਨਜ਼ਰ ਆਉਂਦੀ ਆ। ਸੋ ਇਸ ਕਰਕੇ ਇਹ ਹੁਣ ਪੋਲੀਟਿਕਸ ਉੱਧਰਲੇ ਪਾਸੇ ਨੂੰ ਜਾ ਰਹੀ ਆ। ਬਾਕੀ ਦੇਖਦੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਕਿੱਧਰ ਨੂੰ ਸਥਿਤੀਆਂ ਜਾਂਦੀਆਂ ਨੇ। ਪੰਜਾਬ ਦੀ ਪੋਲੀਟਿਕਸ ਦੀ ਆਪਾਂ ਗੱਲ ਕੀਤੀ ਸੀਗੀ ਜੀ। ਜਾਂਦੇ ਜਾਂਦੇ ਦੋ ਤਿੰਨ ਜਿਹੜੀਆਂ ਬ੍ਰੇਕਿੰਗ ਨਿਊਜ਼ ਨੇ, ਇੱਕ ਤਾਂ ਆਪਣੇ ਜਿਹੜੇ ਕਿਸਾਨੀ ਆ ਉਹਨਾਂ ਦੇ ਵੱਲੋਂ ਜਿਹੜਾ ਉਹਨਾਂ ਦਾ ਪ੍ਰੋਟੈਸਟ ਵਗੈਰਾ ਉਹ ਲਗਾਤਾਰ ਉਸੇ ਤਰੀਕੇ ਨਾਲ ਜਾਰੀ ਆ। 101 ਕਿਸਾਨਾਂ ਦਾ ਜਿਹੜਾ ਜਥਾ ਆ ਉਹ ਇੱਕ ਵਾਰ ਫਿਰ ਹੁਣ ਦਿੱਲੀ ਜਾਣ ਦੀ ਟਰਾਈ ਕਰੂਗਾ। 21 ਜਨਵਰੀ ਨੂੰ sarwan singh pandher ਉਹਨਾਂ ਨੇ ਕਿਹਾ ਕਿ ਅਸੀਂ ਇੱਕ ਵਾਰ ਫਿਰ ਸ਼ਾਂਤਮਈ ਤਰੀਕੇ ਨਾਲ ਦਿੱਲੀ ਕੂਚ ਕਰਾਂਗੇ, 101 ਕਿਸਾਨਾਂ ਦਾ ਜਥਾ। ਤੇ ਉਧਰ 52 ਦਿਨ ਹੋ ਗਏ ਨੇ jagjit singh dallewal ਨੂੰ ਮਰਨ ਵਰਤ ਤੇ ਬੈਠੇ ਹੋਇਆਂ ਨੂੰ, ਤੇ ਹੁਣ ਡੱਲੇਵਾਲ ਸਾਹਿਬ ਇਕੱਲੇ ਇੱਕ ਨਹੀਂ ਰਹਿ ਗਏ, ਹੁਣ 112 ਡੱਲੇਵਾਲ ਹੋ ਗਏ ਨੇ, ਕਿਉਂਕਿ 111 ਕਿਸਾਨਾਂ ਨੇ ਬੀਤੇ ਰੋਜ਼ ਤੋਂ ਮਰਨ ਵਰਤ ਦਾ ਜਿਹੜਾ ਉਹਨਾਂ ਨੇ ਆਗਾਜ਼ ਕਰ ਦਿੱਤਾ ਕਿ ਉਹ ਵੀ ਮਰਨ ਵਰਤ ਤੇ ਬੈਠ ਗਏ ਨੇ। ਉਹਨਾਂ 111 ਕਿਸਾਨਾਂ ਦੇ ਵਿੱਚੋਂ ਅੱਜ ਇੱਕ ਕਿਸਾਨ ਨੂੰ, ਉਹ 34-35 ਸਾਲ ਦੀ ਉਮਰ ਦਾ ਸੀਗਾ ਨੌਜਵਾਨ, ਤੇ ਉਹਨੂੰ ਮਿਰਗੀ ਦਾ ਦੌਰਾ ਉੱਥੇ ਪਿਆ। ਵੈਸੇ ਦੱਸਦੇ ਆ ਕਿ ਉਹਨੂੰ ਸਟੇਬਲ ਕਰ ਲਿਆ ਗਿਆ, ਪਰ ਉਹਦੀ ਹਾਲਤ ਕਾਫੀ ਗੰਭੀਰ ਬਣ ਗਈ ਸੀ ਤੇ ਕਾਫੀ ਜ਼ਿਆਦਾ ਉੱਥੇ ਦੌੜ ਭੱਜ ਮੱਚ ਗਈ ਸੀਗੀ। ਤੇ ਉਧਰ modi ਸਾਹਿਬ ਹਜੇ ਉੱਧਰੋਂ ਕੁਝ ਵੀ ਇਸ਼ਾਰਾ ਨਹੀਂ ਆ ਰਿਹਾ ਕਿ ਉਹਨਾਂ ਨੇ ਮੰਨਣਾ ਜਾਂ ਬੋਲਣਾ ਜਾਂ ਕੀ ਕਰਨੀ ਆ। ਦੂਸਰੇ ਪਾਸੇ ਸੁਖਬੀਰ ਸਿੰਘ ਬਾਦਲ ਦੀ ਧਿਰ ਦੇ ਵੱਲੋਂ ਤਾਂ ਸਟੇਜ ਤੋਂ ਹੀਰਾ ਸਿੰਘ ਗਾਵੜੀਆ ਨੇ ਇਹ ਮਤਾ ਪੇਸ਼ ਕੀਤਾ ਕਿ ਜਿਹੜਾ ਫਕਰੇ ਕੌਮ ਅਵਾਰਡ ਵਾਪਸ ਲਿਆ ਗਿਆ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬਾਨਾਂ ਦੇ ਵੱਲੋਂ, ਕਿ ਉਹਦੇ ਤੇ ਮੁੜ ਵਿਚਾਰ ਕੀਤਾ ਜਾਵੇ। ਤੇ ਸੁਖਬੀਰ ਸਿੰਘ ਬਾਦਲ ਨੇ ਵੀ ਤਕਰੀਬਨ ਇਹ ਐਲਾਨ ਕਰ ਦਿੱਤਾ ਕਿ ਅਸੀਂ ਬਾਗੀਆਂ ਨੂੰ ਨਾਲ ਨਹੀਂ ਰਲਾਉਣਾ। ਪਰ ਜਿਹੜੇ ਬਾਗੀਆਂ ਦੇ ਮੁਖੀ ਨੇ ਆਪਣੇ ਵਡਾਲਾ ਸਾਹਿਬ ਜਾਂ ਬਾਕੀ ਹੋਰ, ਉਹ ਮਿਲੇ ਨੇ ਸਿੰਘ ਸਾਹਿਬ ਨੂੰ ਕਿ ਸਾਨੂੰ ਇਹ ਦੱਸਿਆ ਜਾਵੇ ਵੀ ਕਿ ਅਸੀਂ 7 ਮੈਂਬਰੀ ਕਮੇਟੀ ਦਾ ਤੁਸੀਂ ਕੀ ਕਰਨਾ, ਵੀ ਇਹਦੇ ਤੇ ਕੋਈ ਫੈਸਲਾ ਲਿਆ ਜਾਵੇ। ਹੁਣ ਉਹਨਾਂ ਨੇ ਧਾਮੀ ਸਾਹਿਬ ਨੂੰ ਸਿੰਘ ਸਾਹਿਬ ਨੇ ਸੱਦਿਆ, ਦੇਖਦੇ ਹਾਂ ਧਾਮੀ ਸਾਹਿਬ ਇਹਦੇ ਤੇ ਕੀ ਕਹਿੰਦੇ ਆ, ਕਿਉਂਕਿ 7 ਮੈਂਬਰੀ ਕਮੇਟੀ ਦੇ ਵਿੱਚ ਜਿਹੜੇ ਲੋਕ ਆਉਂਦੇ ਸੀਗੇ ਉਹਨਾਂ ਦੇ ਵਿੱਚ ਵਡਾਲਾ ਸਾਹਿਬ ਵੀ ਸੀਗੇ, ਹੋਰ ਵੀ ਇੱਕ ਦੋ ਨਾਮ ਸੀਗੇ। ਸੋ ਉਹ ਹੁਣ ਵੈਸੇ ਵੀ ਕਿਹਾ ਜਾ ਰਿਹਾ ਕਿ ਜਿਹੜੇ ਜਿੱਦਾਂ ਕੁਝ ਨਿਊਟਰਲ ਲੋਕ ਨੇ, ਮਨਪ੍ਰੀਤ ਇਆਲੀ ਆ ਜਾਂ ਈਵਨ ਝੁੰਦਾ ਸਾਹਿਬ ਆ, ਉਹ ਵੀ ਇਹ ਗੱਲ ਕਹਿ ਰਹੇ ਨੇ ਕਿ ਅਸੀਂ ਕਿਹਨਾਂ ਦੀ ਗੱਲ ਮੰਨੀਏ, ਸਿੰਘ ਸਾਹਿਬਾਨਾਂ ਦੀ ਮੰਨੀਏ ਤਾਂ 7 ਮੈਂਬਰੀ ਕਮੇਟੀ ਉਸ ਤਰੀਕੇ ਨਾਲ ਪੂਰੀ ਨਹੀਂ ਜਿਹੜੀ ਸਿੰਘ ਸਾਹਿਬਾਨਾਂ ਨੇ ਕਹੀ ਸੀ, ਜਾਂ ਫਿਰ ਅਸੀਂ ਅਕਾਲੀ ਦਲ ਬਾਦਲ ਜਾਂ ਬਾਦਲ ਹੋਣਾਂ ਦੀ ਗੱਲ ਮੰਨੀਏ ਤਾਂ ਫਿਰ ਸਾਨੂੰ ਇਹ ਵੀ ਹੋ ਸਕਦਾ ਕਿ ਜਿਹੜਾ ਉੱਧਰੋਂ ਜਥੇਦਾਰ ਸਾਹਿਬ ਦੇ ਵੱਲੋਂ ਡਾਂਟ ਡਪਟ ਹੋਵੇ ਵੀ ਭਾਈ ਤੁਸੀਂ ਪੂਰੀ ਗੱਲ ਨਹੀਂ ਮੰਨੀ। ਸੋ ਉਹ ਵੀ ਜਿਹੜਾ ਵਿੱਚੇ ਹੀ ਹਜੇ ਲਟਕ ਰਿਹਾ ਕਹਾਣੀ ਉੱਥੇ ਕੀ ਜਿਹੜੀ ਪੰਥਕ ਪੋਲਿਟਿਕਸ ਦੇ ਵਿੱਚ ਘੁੰਮ ਰਹੀ ਆ। ਸੋ ਲਗਾਤਾਰ ਬਹੁਤ ਸਾਰੇ ਮਸਲਿਆਂ ਤੇ ਤੁਹਾਡੇ ਨਾਲ ਜੁੜਦੇ ਰਵਾਂਗੇ। ਇਜ਼ਰਾਈਲ ਤੇ ਹਮਾਸ ਦੀ ਵਾਰ ਜਿਹੜੀ ਆ ਬੜੀ ਰੁਕਣ ਕੰਢੇ ਆ ਗਈ, ਇੱਕ ਚੰਗੀ ਖਬਰ ਆ, ਪਰ ਇਹ ਹਜੇ ਤੱਕ ਫਾਈਨਲਾਈਜ਼ ਨਹੀਂ ਹੋਈ ਡੀਲ। ਸੋ ਇਹਦੇ ਤੇ ਵੀ ਆਪਾਂ ਗੱਲ ਕਰਦੇ ਹਾਂ। ਟਿਕਟੌਕ ਅਮਰੀਕਾ ਦੇ ਵਿੱਚ ਬੰਦ ਹੋਣ ਜਾ ਰਿਹਾ ਐਤਵਾਰ ਵਾਲੇ ਦਿਨ ਤੋਂ ਹੀ, ਇਹ ਵੀ ਇੱਕ ਖਬਰ ਚੱਲ ਰਹੀ ਹੈ, ਇਹਦੇ ਤੇ ਵੀ ਆਪਾਂ ਅਗਲੀ ਗੱਲਬਾਤ ਦੇ ਵਿੱਚ ਜ਼ਿਕਰ ਕਰਦੇ ਹਾਂ। ਸੋ ਆਪਣਾ ਤੇ ਆਪਣੇ ਇਸ ਚੈਨਲ ਦਾ ਖਿਆਲ ਰੱਖਣਾ। ਸਤਿ ਸ਼੍ਰੀ ਅਕਾਲ।